ਗੁਣੋ ਸੁਖ ਸਾਗਰਾ ਬ੍ਰਹਮ ਰਤਨਾਗਰਾ, ਭਗਤ ਵਛਲ ਨਾਨਕ ਗਾਇਓ। ਭਗਤ ਵਛਲ, ਇਹ ਦੋ ਸ਼ਬਦਾਂ ਦੇ ਵਿੱਚ ਇੱਕ ਗਹਿਰਾ ਅਰਥ ਛਿਪਿਆ ਹੈ। ਇੱਕ ਤੁਲਨਾ ਕਰਨ ਦਾ ਮੌਕਾ ਸਾਨੂੰ ਮਿਲਦਾ ਹੈ ਕਿ ਮਨੁੱਖ ਪਰਮਾਤਮਾ ਨੂੰ ਪ੍ਰਸੰਨ ਕਰਨ ਦੇ ਲਈ ਕੀ ਕੁਝ ਕਰਦਾ ਹੈ ਤੇ ਉਹ ਪਰਮਾਤਮਾ ਦਰਅਸਲ ਕਿਸ ਚੀਜ਼ ਦੇ ਨਾਲ ਪ੍ਰਸੰਨ ਹੁੰਦਾ ਹੈ। ਇੱਥੇ ਤੇ ਪਰਮਾਤਮਾ ਦੀ ਪ੍ਰਵਿਰਤੀ ਦਾ ਪਤਾ ਲੱਗਦਾ ਹੈ, ਪਰ ਨਾਲ ਹੀ ਗੁਰੂ ਸਾਹਿਬ ਇਹ ਵੀ ਇਸ ਅੰਗ ਦੀ ਗੁਰਬਾਣੀ ਤੇ ਲਿਖਦੇ ਨੇ ਕਿ ਰਾਜ ਜੋਬਨ ਬਿਸਰੰਤ ਹਰ। ਇੱਥੋਂ ਸਾਨੂੰ ਮਨੁੱਖ ਦੀ ਪ੍ਰਵਿਰਤੀ ਦਾ ਪਤਾ ਚੱਲਦਾ ਹੈ। ਪਰਮਾਤਮਾ ਦੀ ਪ੍ਰਵਿਰਤੀ ਕਿੱਦਾਂ ਦੀ ਹੈ, ਮਨੁੱਖ ਦੀ ਪ੍ਰਵਿਰਤੀ ਕਿੱਦਾਂ ਦੀ ਹੈ, ਇਹ ਅਸੀਂ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਜਾਣਨਾ ਹੈ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪੰਜਵਾਂ। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਨਿੰਦਕ ਟਿਕਨ ਨਾ ਪਾਵਨ ਮੂਲੇ, ਊਡ ਗਏ ਬੇਕਾਰ ਰਹਾਉ। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਉਂਝ ਤੇ ਸਾਰੇ ਜੀਵਾਂ ਦੀ ਹੀ ਪਾਲਣਾ ਉਹ ਪ੍ਰਮਾਤਮਾ ਆਪ ਕਰਦਾ ਹੈ, ਪਰ ਮਨੁੱਖ ਦੀ ਪ੍ਰਵਿਰਤੀ ਕੁਝ ਐਸੀ ਉਸ ਪ੍ਰਮਾਤਮਾ ਨੇ ਬਣਾਈ ਹੈ ਕਿ ਸਾਨੂੰ ਇੱਕ ਸੋਚਣ ਸ਼ਕਤੀ ਦੇ ਦਿੱਤੀ ਹੈ, ਜਿਸ ਦੇ ਤਹਿਤ ਕਿ ਅਸੀਂ ਚਿੰਤਾਵਾਂ ਦਾ ਸ਼ਿਕਾਰ ਹੋ ਜਾਂਦੇ ਹਾਂ, ਦੁੱਖਾਂ ਦਾ ਸ਼ਿਕਾਰ ਹੋ ਜਾਂਦੇ ਹਾਂ, ਗਮ ਦੇ ਵਿੱਚ ਡੁੱਬ ਜਾਂਦੇ ਹਾਂ। ਅਜੋਕੇ ਸਮੇਂ ਦੇ ਵਿੱਚ ਡਿਪਰੈਸ਼ਨ ਦਾ ਬੜਾ ਬੋਲਬਾਲਾ ਹੈ, ਪਰ ਜਿਹੜੇ ਪ੍ਰਮਾਤਮਾ ਦੇ ਜਨ ਹਨ, ਪ੍ਰਮਾਤਮਾ ਦੇ ਭਗਤ ਹਨ, ਪ੍ਰਮਾਤਮਾ ਦੇ ਸੇਵਕ ਹਨ, ਉਹਨਾਂ ਦੇ ਆਤਮਿਕ ਜੀਵਨ ਦੀ ਸੰਭਾਲ ਪ੍ਰਮਾਤਮਾ ਖਾਸ ਤੌਰ ਤੇ ਕਰਦਾ ਹੈ ਕਿ ਜੀਵਨ ਦੀਆਂ ਕਠਿਨ ਤੋਂ ਕਠਿਨ ਪਰਿਸਥਿਤੀਆਂ ਦੇ ਵਿੱਚ ਵੀ ਉਹਨਾਂ ਨੂੰ ਡੋਲਣ ਨਹੀਂ ਦਿੰਦਾ, ਉਹਨਾਂ ਨੂੰ ਕਿਸੇ ਤਰ੍ਹਾਂ ਦੇ ਵੀ ਮਾਨਸਿਕ ਅਸੰਤੁਲਨ ਦਾ ਸ਼ਿਕਾਰ ਨਹੀਂ ਹੋਣ ਦਿੰਦਾ। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਨਿੰਦਕ ਟਿਕਨ ਨਾ ਪਾਵਨ ਮੂਲੇ, ਊਡ ਗਏ ਬੇਕਾਰ। ਕਿਸੇ ਵੀ ਮਨੁੱਖ ਨੂੰ ਆਪਣੀ ਨਿੰਦਾ ਸੁਣਨੀ ਚੰਗੀ ਨਹੀਂ ਲੱਗਦੀ। ਜੇ ਉਹਨੂੰ ਪਤਾ ਲੱਗੇ ਕਿ ਕਿਸੇ ਨੇ ਉਸ ਦੀ ਨਿੰਦਾ ਕੀਤੀ ਹੈ, ਉਹਦੇ ਬਾਰੇ ਕੁਝ ਮੰਦਾ ਬੋਲਿਆ ਹੈ, ਤੇ ਅਕਸਰ ਮਨੁੱਖ ਇਸ ਗੱਲ ਦਾ ਗੁੱਸਾ ਵੀ ਕਰ ਜਾਂਦਾ ਹੈ ਤੇ ਦੁੱਖ ਵੀ ਮਨਾਉਂਦਾ ਹੈ।
ਕਿਸੇ ਹੱਦ ਤੱਕ ਸ਼ਾਇਦ ਉਹਨੂੰ ਚਿੰਤਾ ਵੀ ਹੋ ਜਾਂਦੀ ਹੈ ਕਿ ਮੇਰੀ ਛਵੀ ਖਰਾਬ ਹੋ ਗਈ। ਪਰ ਜਿਹੜੇ ਪ੍ਰਮਾਤਮਾ ਦੇ ਸੇਵਕਾਂ ਦੀ ਉਹ ਪ੍ਰਮਾਤਮਾ ਆਪ ਖਾਸ ਤੌਰ ਤੇ ਸੰਭਾਲ ਕਰ ਰਿਹਾ ਹੈ, ਉਹਨਾਂ ਦਾ ਆਤਮਿਕ ਜੀਵਨ ਇੰਨਾ ਕੁ ਤਕੜਾ ਹੁੰਦਾ, ਕਿਸੇ ਵੀ ਤਰ੍ਹਾਂ ਦੀ ਨਿੰਦਾ ਦੀ ਉਹਨਾਂ ਦੇ ਉੱਤੇ ਕੋਈ ਵਾਹ ਨਹੀਂ ਚੱਲਦੀ। ਨਿੰਦਕ ਪਰਮਾਤਮਾ ਦੇ ਸੇਵਕਾਂ ਦੇ ਟਾਕਰੇ ਤੇ ਉੱਕਾ ਹੀ ਅੜ ਨਹੀਂ ਸਕਦੇ, ਜਿਵੇਂ ਹਵਾ ਦੇ ਅੱਗੇ ਬੱਦਲ ਉੱਡ ਜਾਂਦੇ ਆ। ਸੇਵਕਾਂ ਦੇ ਟਾਕਰੇ ਤੇ ਨਿੰਦਕ ਇੱਦਾਂ ਹੀ ਨਕਾਰੇ ਹੋ ਕੇ ਉੱਡ ਜਾਂਦੇ ਆ, ਉਹਨਾਂ ਦੀ ਨਿੰਦਾ ਦਾ ਅਸਰ ਹੀ ਨਹੀਂ ਹੁੰਦਾ ਸੇਵਕਾਂ ਦੇ ਮਨ ਤੇ। ਅਕਸਰ ਇਹ ਵੀ ਹੈ ਕਿ ਨਿੰਦਾ ਜਦੋਂ ਕੋਈ ਮਨੁੱਖ ਕਿਸੇ ਦੀ ਕਰਦਾ ਹੈ ਤਾਂ ਨਿੰਦਾ ਕਰਨ ਵਾਲੇ ਨੂੰ ਇਹ ਹੁੰਦਾ ਹੈ ਕਿ ਉਸ ਮਨੁੱਖ ਦੇ ਉੱਤੇ ਕੋਈ ਅਸਰ ਹੋਊਗਾ, ਜਦੋਂ ਉਹਦੀ ਛਵੀ ਖਰਾਬ ਹੋਣੀ ਹੈ ਕਿ ਮੇਰੀ ਨਿੰਦਾ ਕੀਤੀ ਦੇ ਨਾਲ ਉਹਦੀ ਛਵੀ ਤੇ, ਉਹਦੀ ਇਮੇਜ ਤੇ ਦਾਗ ਲੱਗਣੇ ਆ, ਤਾਂ ਉਹਨੂੰ ਫਰਕ ਪਊਗਾ, ਉਹ ਦੁਖੀ ਹੋਊਗਾ, ਉਹ ਤੰਗ ਹੋਊਗਾ। ਇਸੇ ਗੱਲ ਨੂੰ ਮੁੱਖ ਰੱਖ ਕੇ ਹੀ ਨਿੰਦਾ ਕਰਨ ਵਾਲੇ ਨਿੰਦਾ ਕਰਦੇ ਹੁੰਦੇ ਆ। ਪਰ ਜੋ ਪਰਮਾਤਮਾ ਦੇ ਸੇਵਕ ਹੈ, ਉਹਨਾਂ ਦਾ ਆਤਮਿਕ ਜੀਵਨ ਇੰਨਾ ਪਰਪੱਕ ਹੁੰਦਾ ਹੈ, ਕੋਈ ਜਿੰਨੀ ਮਰਜ਼ੀ ਨਿੰਦਾ ਕਰੀ ਜਾਵੇ ਉਹਨਾਂ ਨੂੰ ਫਰਕ ਨਹੀਂ ਪੈਂਦਾ। ਨਿੰਦਕ ਆਖਰ ਨਕਾਰੇ ਹੀ ਜਾਂਦੇ ਹੈ। ਜਹਾਂ ਜਹਾਂ ਦੇਖੋ ਤਹ ਤਹ ਸੁਆਮੀ, ਕੋਏ ਨਾ ਪਹੁੰਚਨ ਹਾਰ। ਜੋ ਜੋ ਕਰੈ ਅਵਗਿਆ ਜਨ ਕੀ, ਹੋਏ ਗਿਆ ਤਤ ਛਾਰ। ਹੇ ਭਾਈ, ਉਸ ਪਰਮਾਤਮਾ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਕੋਇ ਨਾ ਪਹੁੰਚਨ ਹਾਰ, ਜਹਾਂ ਜਹਾਂ ਦੇਖੋ ਤਹਾਂ ਤਹਾਂ ਸੁਆਮੀ। ਜਿੱਧਰ ਜਿੱਧਰ ਵੀ ਗੁਰੂ ਸਾਹਿਬ ਕਹਿੰਦੇ ਮੈਂ ਵੇਖਦਾ ਹਾਂ, ਉੱਥੇ ਹੀ ਮਾਲਕ ਪ੍ਰਭੂ ਦਿਸਦਾ ਹੈ। ਜੋ ਜੋ ਕਰੈ ਅਵਗਿਆ ਜਨ ਕੀ, ਅਵਗਿਆ ਤੋਂ ਭਾਵ ਨਿਰਾਦਰੀ। ਉਸ ਪਰਮਾਤਮਾ ਦੇ ਸੇਵਕਾਂ ਦੀ ਜਿਹੜਾ ਵੀ ਕੋਈ ਨਿਰਾਦਰੀ ਕਰਦਾ ਹੈ, ਉਹ ਆਤਮਿਕ ਜੀਵਨ ਦੇ ਵਿੱਚ ਤੁਰੰਤ ਪੈਰੀ ਸੁਆਹ ਹੋ ਜਾਂਦਾ ਹੈ। ਹੋਏ ਗਿਆ ਤਤ ਛਾਰ, ਜਿਵੇਂ ਆਪਾਂ ਹੁਣੇ ਗੱਲ ਕੀਤੀ ਕਿ ਜਦੋਂ ਨਿੰਦਾ ਕਰਨ ਵਾਲੇ ਨੂੰ ਦਿਖਦਾ ਹੈ ਕਿ ਜਿਹਦੀ ਮੈਂ ਨਿੰਦਾ ਕੀਤੀ ਹੈ ਉਹਦੇ ਤੇ ਕੋਈ ਅਸਰ ਹੀ ਨਹੀਂ ਹੋਇਆ, ਨਾ ਉਹਨੂੰ ਕੋਈ ਚਿੰਤਾ ਹੋਈ ਹੈ, ਨਾ ਉਹਨੂੰ ਕੋਈ ਦੁੱਖ ਹੋਇਆ, ਜਿਵੇਂ ਉਹਨੂੰ ਤੇ ਫਰਕ ਹੀ ਨਹੀਂ ਪੈਂਦਾ ਉਹਦੀ ਛਵੀ ਦੇ ਨਾਲ, ਉਹਦੀ ਇਮੇਜ ਦੇ ਨਾਲ, ਤਾਂ ਨਿੰਦਾ ਕਰਨ ਵਾਲਾ ਖੁਦ ਚਿੰਤਤ ਤੇ ਖੁਦ ਦੁਖੀ ਹੋ ਜਾਂਦਾ, ਕਿਉਂਕਿ ਉਹ ਆਪਣੇ ਆਪ ਨੂੰ ਅਸਫਲ ਹੋਇਆ ਮਹਿਸੂਸ ਕਰਦਾ, ਉਹਦਾ ਖੁਦ ਦਾ ਆਤਮਿਕ ਜੀਵਨ ਸਵਾਹ ਹੋ ਜਾਂਦਾ। ਕਰਨ ਹਾਰ ਰਖਵਾਲਾ ਹੋਆ, ਜਾ ਕਾ ਅੰਤ ਨਾ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੈ, ਨਿੰਦਕ ਕਾਢੇ ਮਾਰ। ਹੇ ਭਾਈ, ਜਿਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਜਿਸ ਦੀ ਹਸਤੀ ਦਾ ਪਰਲਾ ਉਰਲਾ ਬੰਨਾ ਨਹੀਂ ਲੱਭਿਆ ਜਾ ਸਕਦਾ, ਉਹ ਸਭ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਆਪਣੇ ਸੇਵਕਾਂ ਦਾ ਸਦਾ ਰਾਖਾ ਰਹਿੰਦਾ ਹੈ। ਹੇ ਨਾਨਕ, ਪ੍ਰਭੂ ਨੇ ਆਪਣੇ ਸੇਵਕਾਂ ਦੀ ਸਦਾ ਹੀ ਰਾਖੀ ਕੀਤੀ ਹੈ ਤੇ ਉਹਨਾਂ ਦੀ ਨਿੰਦਾ ਕਰਨ ਵਾਲਿਆਂ ਨੂੰ ਆਤਮਿਕ ਮੌਤੇ ਮਾਰ ਕੇ ਆਪਣੇ ਦਰ ਤੋਂ ਕੱਢ ਦਿੱਤਾ ਹੈ। ਧਨਾਸਰੀ ਮਹਿਲਾ ਪੰਜਵਾਂ ਘਰ ਨੌਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਸ਼ਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ। ਦ੍ਰਿਸ਼ਟ ਪ੍ਰਭ ਧਾਰੋ ਕਿਰਪਾ ਕਰ ਤਾਰੋ, ਭੁਜਾ ਗਹਿ ਕੂਪ ਤੇ ਕਾਢ ਲੇਵੋ। ਰਹਾਉ। ਇੱਕ ਅਰਦਾਸ ਬੇਨਤੀ ਉਸ ਹਰੀ ਉਸ ਗੋਬਿੰਦ ਦੁੱਖਾਂ ਦਾ ਨਾਸ ਕਰਨ ਵਾਲੇ ਪਰਮਾਤਮਾ ਦੇ ਅੱਗੇ ਕਰਦੇ ਹੋਏ ਗੁਰੂ ਸਾਹਿਬ ਕਹਿੰਦੇ, ਦਾਸ ਆਪਣੇ ਕੋ ਨਾਮ ਦੇਵੋ, ਕਿ ਹੇ ਪਰਮਾਤਮਾ ਆਪਣੇ ਦਾਸ ਉੱਤੇ ਮਿਹਰ ਦੀ ਨਿਗਾਹ ਕਰ, ਆਪਣੇ ਦਾਸ ਨੂੰ ਆਪਣਾ ਨਾਮ ਬਖਸ਼ ਦੇ। ਦ੍ਰਿਸ਼ਟ ਪ੍ਰਭ ਧਾਰੋ ਕਿਰਪਾ ਕਰ ਤਾਰੋ, ਮਿਹਰ ਦੀ ਨਿਗਾਹ ਕਰੋ, ਕਿਰਪਾ ਕਰਕੇ ਆਪਣੇ ਦਾਸ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਓ। ਭੁਜਾ ਗਹਿ ਕੂਪ ਤੇ ਕਾਢ ਲੇਵੋ, ਬਾਂਹ ਫੜ ਕੇ ਦਾਸ ਨੂੰ ਮੋਹ ਦੇ ਖੂਹ ਵਿੱਚੋਂ ਕੱਢ ਲਓ। ਕਾਮ ਕ੍ਰੋਧ ਕਰ ਅੰਧ ਮਾਇਆ ਕੇ ਬੰਧ, ਅਨਿਕ ਦੋਖਾਂ ਤਨ ਸ਼ਾਦ ਪੂਰੇ। ਪ੍ਰਭ ਬਿਨਾ ਆਨ ਨਾ ਰਾਖਨ ਹਾਰਾ, ਨਾਮ ਸਿਮਰਾਵੋ ਸ਼ਰਨ ਸੂਰੇ। ਹੇ ਪ੍ਰਭੂ, ਕਾਮ ਕ੍ਰੋਧ ਆਦਿਕ ਵਿਕਾਰਾਂ ਦੇ ਕਾਰਨ ਜੀਵ ਅੰਨ੍ਹੇ ਹੋਏ ਪਏ ਹਨ। ਕਾਮ ਕ੍ਰੋਧ ਕਰ ਅੰਧ, ਮਾਇਆ ਕੇ ਬੰਧ, ਮਾਇਆ ਦੇ ਬੰਧਨਾਂ ਦੇ ਵਿੱਚ ਫਸੇ ਪਏ ਹਨ। ਅਨੇਕ ਦੋਖਾਂ ਤਨ ਸ਼ਾਦ ਪੂਰੇ, ਅਨੇਕਾਂ ਵਿਕਾਰ ਇਹਨਾਂ ਦੇ ਸਰੀਰ ਵਿੱਚ ਪੂਰੇ ਤੌਰ ਤੇ ਪ੍ਰਭਾਵ ਪਾਈ ਬੈਠੇ ਹਨ। ਪ੍ਰਭ ਬਿਨਾ ਆਨ ਨਾ ਰਾਖਨ ਹਾਰਾ, ਨਾਮ ਸਿਮਰਾਵੋ ਸ਼ਰਨ ਸੂਰੇ। ਹੇ ਪ੍ਰਭੂ, ਤੈਥੋਂ ਬਿਨਾ ਕੋਈ ਹੋਰ ਜੀਵਾਂ ਦੀ ਵਿਕਾਰਾਂ ਤੋਂ ਰਾਖੀ ਕਰਨ ਜੋਗਾ ਨਹੀਂ ਹੈ। ਹੇ ਸ਼ਰਨ ਆਇਆਂ ਦੀ ਲਾਜ ਰੱਖ ਸਕਣ ਵਾਲੇ, ਆਪਣਾ ਨਾਮ ਜਪਾ। ਪਤਿਤ ਉਧਾਰਣਾ ਜੀ ਜੰਤ ਤਾਰਣਾ, ਵੇਦ ਉਚਾਰ ਨਹੀਂ ਅੰਤ ਪਾਇਓ, ਗੁਣੋ ਸੁਖ ਸਾਗਰਾ ਬ੍ਰਹਮ ਰਤਨਾਗਰਾ, ਭਗਤ ਵਸ਼ਲ ਨਾਨਕ ਗਾਇਓ। ਹੇ ਵਿਕਾਰੀਆਂ ਨੂੰ ਬਚਾਉਣ ਵਾਲੇ, ਸਾਰੇ ਜੀਵਾਂ ਨੂੰ ਪਾਰ ਲੰਘਾਉਣ ਵਾਲੇ, ਵੇਦਾਂ ਨੂੰ ਪੜ੍ਹਨ ਵਾਲੇ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕੇ। ਹੇ ਨਾਨਕ ਆਖੋ, ਹੇ ਗੁਣਾਂ ਦੇ ਸਮੁੰਦਰ, ਹੇ ਸੁੱਖਾਂ ਦੇ ਸਮੁੰਦਰ, ਹੇ ਰਤਨਾਂ ਦੀ ਖਾਣ ਪਾਰ ਬ੍ਰਹਮ, ਮੈਂ ਤੈਨੂੰ ਭਗਤੀ ਨਾਲ ਪਿਆਰ ਕਰਨ ਵਾਲਾ ਜਾਣ ਕੇ ਤੇਰੀ ਸਿਫਤ ਸਲਾਹ ਕਰ ਰਿਹਾ ਹਾਂ ਕਿ ਮੈਨੂੰ ਪਤਾ ਲੱਗ ਗਿਆ ਹੈ, ਇਲਮ ਹੋ ਗਿਆ ਹੈ, ਗਿਆਨ ਹੋ ਗਿਆ ਹੈ ਕਿ ਤੂੰ ਜੇਕਰ ਕਿਸੇ ਚੀਜ਼ ਨੂੰ ਪਿਆਰ ਕਰਦਾ ਹੈ ਤਾਂ ਆਪਣੀ ਭਗਤੀ ਨੂੰ। ਇਸ ਕਰਕੇ ਮੈਂ ਤੇਰੀ ਸਿਫਤ ਸਲਾਹ ਕਰ ਰਿਹਾ ਹਾਂ, ਤੇਰੀ ਭਗਤੀ ਕਰ ਰਿਹਾ ਹਾਂ। ਇੱਥੇ ਇੱਕ ਲੁਕਿਆ ਮੀਨਿੰਗ ਵੀ ਬਣਦਾ ਹੈ ਇਹਨਾਂ ਪੰਕਤੀਆਂ ਦੇ ਵਿੱਚ ਕਿ ਪ੍ਰਮਾਤਮਾ ਨੂੰ ਪ੍ਰਸੰਨ ਕਰਨ ਦੇ ਲਈ, ਖੁਸ਼ ਕਰਨ ਦੇ ਲਈ ਮਨੁੱਖ ਕੀ ਕੀ ਕੁਝ ਨਹੀਂ ਕਰਦਾ। ਕਿੰਨੇ ਕਿੰਨੇ ਤਰ੍ਹਾਂ ਦੇ ਉਹਨੇ ਕਰਮ ਕਾਂਡ ਬਣਾ ਰੱਖੇ ਹੈ, ਕਿਸ ਕਿਸ ਪ੍ਰਕਾਰ ਦੇ ਚੜ੍ਹਾਵੇ ਆਪਣੇ ਜਾਣੇ ਉਹ ਪ੍ਰਮਾਤਮਾ ਦੇ ਅੱਗੇ ਚੜ੍ਹਾਉਂਦਾ, ਭੇਂਟ ਕਰਦਾ ਹੈ, ਆਪਣੇ ਸਰੀਰ ਨੂੰ ਕਸ਼ਟ ਦਿੰਦਾ ਹੈ, ਲਿਟ ਕੇ, ਰਿੜ ਕੇ, ਤੁਰ ਕੇ ਦੂਰ ਦੁਰਾਡੀਆਂ ਥਾਵਾਂ ਤੇ ਜਾਂਦਾ ਹੈ, ਕਿਉਂਕਿ ਉਹਨੂੰ ਲੱਗਦਾ ਕਿ ਪ੍ਰਮਾਤਮਾ ਉਸ ਥਾਂ ਤੇ ਵਸਦਾ ਹੈ। ਤੀਰਥਾਂ ਤੇ ਜਾਂਦਾ ਹੈ, ਦਾਨ ਪੁੰਨ ਕਰਦਾ ਹੈ, ਬੜਾ ਕੁਝ ਕਰਦਾ ਹੈ ਮਨੁੱਖ ਉਸ ਪ੍ਰਮਾਤਮਾ ਨੂੰ ਪ੍ਰਸੰਨ ਕਰਨ ਦੇ ਲਈ। ਤੇ ਪ੍ਰਮਾਤਮਾ ਪ੍ਰਸੰਨ ਕਿਹੜੀ ਚੀਜ਼ ਨਾਲ ਹੁੰਦਾ ਹੈ? ਪ੍ਰਮਾਤਮਾ ਪ੍ਰੇਮ ਕਿਹੜੀ ਚੀਜ਼ ਨੂੰ ਕਰਦਾ ਹੈ? ਆਪਣੀ ਭਗਤੀ ਨੂੰ, ਬੰਦਗੀ ਨੂੰ, ਸਿਫਤ ਸਲਾਹ ਨੂੰ। ਸੋ ਅੱਗੇ ਤੋਂ ਕਦੇ ਵੀ ਮਨ ਦੇ ਵਿੱਚ ਖਿਆਲ ਆਵੇ ਕਿ ਪ੍ਰਮਾਤਮਾ ਨੂੰ ਖੁਸ਼ ਕਰਨਾ ਹੈ ਤੇ ਨਾਲ ਇਹ ਖਿਆਲ ਆਵੇ ਕਿ ਮੈਂ ਆਹ ਵਾਲਾ ਕਰਮ ਕਾਂਡ ਕਰ ਲਵਾਂ, ਆਹ ਵਾਲਾ ਕਾਰਜ ਕਰ ਲਵਾਂ ਪ੍ਰਮਾਤਮਾ ਨੂੰ ਖੁਸ਼ ਕਰਨ ਦੇ ਲਈ, ਤਾਂ ਚੇਤਾ ਜ਼ਰੂਰ ਕਰਿਓ ਕਿ ਉਹ ਪ੍ਰਮਾਤਮਾ ਭਗਤ ਵਸ਼ਲ ਹੈ, ਆਪਣੀ ਭਗਤੀ ਨੂੰ ਪ੍ਰੇਮ ਕਰਨ ਵਾਲਾ ਹੈ। ਧਨਾਸਰੀ ਮਹਿਲਾ ਪੰਜਵਾਂ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ। ਮਿਟੈ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਜੀਜੈ। ਰਹਾਉ। ਹੇ ਭਾਈ, ਪ੍ਰਮਾਤਮਾ ਦਾ ਨਾਮ ਸਦਾ ਸਿਮਰਨਾ ਚਾਹੀਦਾ ਹੈ। ਨਾਮ ਗੋਬਿੰਦ ਕਾ ਸਦਾ ਲੀਜੈ। ਪ੍ਰਮਾਤਮਾ ਦਾ ਨਾਮ ਸਿਮਰਨ ਜੋ ਹੈ ਇਸ ਲੋਕ ਦੇ ਵਿੱਚ, ਪਰਲੋਕ ਦੇ ਵਿੱਚ ਸਦਾ ਹੀ ਸੁੱਖ ਦੇਣ ਵਾਲਾ ਹੈ। ਹਲਤ ਸੁੱਖ ਪਲਤ ਸੁੱਖ ਨਿਤ ਸੁੱਖ ਸਿਮਰਨ, ਸਿਮਰਨ ਦੇ ਵਿੱਚ ਸੁੱਖ ਹੈ।
ਸਿਮਰਨ ਜਿਹੜਾ ਮਨੁੱਖ ਕਰਦਾ ਉਹ ਹਰ ਹਾਲਤ ਦੇ ਵਿੱਚ ਹੀ ਸੁਖੀ ਰਹਿੰਦਾ। ਮਿਟੈ ਕਮਾਣੇ ਪਾਪ ਚਿਰਾਣੇ, ਚਿਰਾਂ ਤੋਂ ਜਿਹੜੇ ਅਸੀਂ ਪਾਪ ਕਮਾਏ ਹੁੰਦੇ ਆ, ਇੰਨੀਆਂ ਇੰਨੀਆਂ ਸਾਡੀਆਂ ਜ਼ਿੰਦਗੀਆਂ ਹੋ ਗਈਆਂ ਨੇ। ਤੁਸੀਂ ਇਸ ਵਕਤ ਗੁਰਬਾਣੀ ਦੀ ਇਹਨਾਂ ਪੰਕਤੀਆਂ ਨੂੰ ਜਦੋਂ ਸੁਣ ਰਹੇ ਹੋ ਤਾਂ ਕੋਈ ਨਾ ਕੋਈ ਖਾਸ ਉਮਰ ਤੇ ਤੁਹਾਡੀ ਹੋ ਗਈ ਹੈ। ਇੰਨੀ ਉਮਰ ਜਿਹੜੀ ਤੁਸੀਂ ਲੰਘਾ ਲਈ, ਉਸ ਉਮਰ ਦੇ ਦੌਰਾਨ ਕਿੰਨੇ ਹੀ ਪਾਪ ਕਮਾ ਲਏ। ਮਿਟੈ ਕਮਾਣੇ ਪਾਪ ਚਿਰਾਣੇ, ਚਿਰਾਂ ਤੋਂ ਕੀਤੇ ਹੋਏ ਇਹ ਪਾਪ, ਚਿਰਾਂ ਤੋਂ ਕਮਾਏ ਹੋਏ ਇਹ ਪਾਪ ਸਾਰੇ ਹੀ ਮਿਟ ਜਾਂਦੇ ਨੇ ਸਿਮਰਨ ਦੀ ਬਰਕਤ ਨਾਲ। ਪਾਪ ਮਨੁੱਖ ਉਦੋਂ ਤੱਕ ਕਰਦਾ ਤੇ ਪਾਪਾਂ ਦੇ ਨਤੀਜੇ ਉਦੋਂ ਤੱਕ ਭੁਗਤਦਾ ਜਦੋਂ ਤੱਕ ਉਹਨੂੰ ਖੁਦ ਦਾ ਗਿਆਨ ਨਹੀਂ ਹੁੰਦਾ। ਜਦੋਂ ਗੁਰਬਾਣੀ ਦੇ ਲੜ ਲੱਗ ਕੇ ਉਹ ਆਪਣੇ ਆਪ ਨੂੰ ਜਾਣਨਾ ਸ਼ੁਰੂ ਕਰਦਾ ਹੈ ਤਾਂ ਉਹਨੂੰ ਪਤਾ ਲੱਗਣ ਲੱਗ ਜਾਂਦਾ ਹੈ ਕਿ ਕਿੱਥੇ ਕਿੱਥੇ ਉਹਦੀ ਪਾਪੀ ਬਿਰਤੀ ਹਾਵੀ ਹੁੰਦੀ ਹੈ। ਫਿਰ ਉਹਨੂੰ ਉਹ ਮੁਹਾਰਾਂ ਪਾਉਣੀਆਂ ਸ਼ੁਰੂ ਕਰਦਾ, ਉਹਨੂੰ ਮੋੜਨਾ ਸ਼ੁਰੂ ਕਰਦਾ। ਇਸੇ ਤਰ੍ਹਾਂ ਹੀ ਹੌਲੀ ਹੌਲੀ ਉਹਦੇ ਸਾਰੇ ਪਾਪ ਜਿਹੜੇ ਆ ਉਹ ਮਿਟ ਜਾਂਦੇ ਆ। ਸਾਧ ਸੰਗਤ ਮਿਲ ਮੂਆ ਜੀਜੈ, ਜਿਹੜਾ ਆਤਮਿਕ ਮੌਤੇ ਮਰਿਆ ਹੁੰਦਾ, ਸਾਧ ਸੰਗਤ ਦੇ ਵਿੱਚ ਮਿਲ ਕੇ ਸਿਮਰਨ ਕਰਕੇ ਉਹ ਵੀ ਮੁੜ ਤੋਂ ਆਤਮਿਕ ਜੀਵਨ ਹਾਸਲ ਕਰ ਲੈਂਦਾ। ਰਾਜ ਜੋਬਨ ਬਿਸਰੰਤ ਹਰ, ਮਾਇਆ ਮਹਾ ਦੁਖ ਇਹੋ ਮਹਾਂਤ ਕਹੈ। ਆਸ ਪਿਆਸ ਰਮਣ ਹਰ ਕੀਰਤਨ, ਇਹੋ ਪਦਾਰਥ ਭਾਗਵੰਤ ਲਹੈ। ਹੇ ਭਾਈ, ਰਾਜ ਤੇ ਜਵਾਨੀ ਦੇ ਹੁਲਾਰੇ ਪ੍ਰਮਾਤਮਾ ਦਾ ਨਾਮ ਭੁਲਾ ਦਿੰਦੇ ਨੇ। ਜਦੋਂ ਕਿਸੇ ਕੋਲੇ ਰਾਜ ਆ ਜਾਵੇ, ਰਾਜ ਭਾਗ ਆ ਜਾਵੇ, ਕੋਈ ਪਦਵੀ ਹਾਸਲ ਹੋ ਜਾਵੇ, ਤਾਂ ਉਹ ਮਨੁੱਖ ਫਿਰ ਆਪਣੇ ਆਪ ਨੂੰ ਵੱਡਾ ਸਮਝਣ ਲੱਗ ਜਾਂਦਾ ਹੈ। ਕੋਈ ਜ਼ਿਆਦਾ ਹੀ ਖੂਬਸੂਰਤ ਹੋਵੇ ਤਾਂ ਆਪਣੇ ਆਪ ਨੂੰ ਹੀ ਸਭ ਕੁਝ ਸਮਝਣ ਲੱਗ ਜਾਂਦਾ, ਉਸ ਪਰਮਾਤਮਾ ਨੂੰ ਭੁੱਲ ਜਾਂਦਾ ਜਿਹਨੇ ਉਹਨੂੰ ਖੂਬਸੂਰਤੀ ਬਖਸ਼ੀ ਹੈ। ਇਹ ਮਨੁੱਖੀ ਪ੍ਰਵਿਰਤੀ ਹੈ। ਗੁਰੂ ਸਾਹਿਬ ਨੇ ਜੋ ਇੱਥੇ ਲਿਖਿਆ ਹੈ, ਰਾਜ ਜੋਬਨ ਬਿਸਰੰਤ ਹਰ, ਅਟਲ ਸਚਾਈ ਹੈ ਇਸ ਜਗਤ ਦੀ, ਮਨੁੱਖ ਦੀ ਬਿਰਤੀ ਦੀ, ਕਿ ਜਦੋਂ ਉਹ ਕੁਝ ਹਾਸਲ ਕਰ ਲੈਂਦਾ ਹੈ ਤਾਂ ਪਰਮਾਤਮਾ ਨੂੰ ਅਕਸਰ ਭੁੱਲ ਜਾਂਦਾ ਹੈ। ਬਚਪਨ ਦੇ ਵਿੱਚ ਇੱਕ ਚੁਟਕਲਾ ਕਹਿ ਲਈਏ ਸੁਣਦੇ ਹੁੰਦੇ ਸੀ ਕਿ ਕੋਈ ਬੰਦਾ ਖਜੂਰ ਤੇ ਅਟਕ ਜਾਂਦਾ ਹੈ ਤਾਂ ਸੁੱਖਾਂ ਸੁੱਖਣ ਲੱਗਦਾ ਹੈ ਕਿ ਪ੍ਰਮਾਤਮਾ ਮੈਨੂੰ ਥੱਲੇ ਪਹੁੰਚਾ ਦੇ ਸਹੀ ਸਲਾਮਤ, ਤਾਂ ਮੈਂ ਇੰਨੇ ਰੁਪਈਆਂ ਦਾ ਪ੍ਰਸ਼ਾਦ ਚੜਾਊਂਗਾ। ਜਿਵੇਂ ਜਿਵੇਂ ਨੀਚੇ ਆਈ ਜਾਂਦਾ, ਉਵੇਂ ਉਵੇਂ ਉਹ ਪ੍ਰਸ਼ਾਦ ਨੂੰ ਘਟਾਉਂਦਾ ਜਾਂਦਾ। ਜਮਾਂ ਨੀਚੇ ਜਦੋਂ ਉਤਰ ਜਾਂਦਾ ਤਾਂ ਕਿਤੇ ਹਲਕਾ ਜਿਹਾ ਡਿੱਗ ਜਾਂਦਾ, ਤਾਂ ਪ੍ਰਸ਼ਾਦ ਤੋਂ ਬਿਲਕੁਲ ਹੀ ਮੁੱਕਰ ਜਾਂਦਾ ਤੇ ਪਰਮਾਤਮਾ ਨੂੰ ਇਹ ਕਹਿੰਦਾ ਹੈ ਕਿ ਜੇ ਮਨਜ਼ੂਰ ਨਹੀਂ ਹੈ ਤਾਂ ਕੋਈ ਗੱਲ ਨਹੀਂ, ਪਰ ਧੱਕੇ ਤੇ ਨਾ ਮਾਰ। ਉਦੋਂ ਇਹ ਗੱਲ ਸੁਣ ਕੇ ਹੱਸ ਲੈਂਦੇ ਸੀ, ਪਰ ਇਹਦੇ ਵਿੱਚ ਇੱਕ ਡੂੰਘਾ ਮਤਲਬ ਛਿਪਿਆ ਹੋਇਆ ਜਿਹੜਾ ਹੁਣ ਸਮਝ ਦੇ ਵਿੱਚ ਆਉਂਦਾ ਕਿ ਇਹ ਮਨੁੱਖ ਦੀ ਵਿਰਤੀ ਹੈ। ਜਦੋਂ ਉਹਦੇ ਕੋਲੇ ਕੁਝ ਨਹੀਂ ਹੁੰਦਾ, ਉਦੋਂ ਉਹ ਪ੍ਰਮਾਤਮਾ ਨੂੰ ਚੇਤੇ ਕਰਦਾ। ਸਿੱਖ ਧਰਮ ਦੇ ਵਿੱਚ ਇੱਕ ਫਲਸਫਾ ਹੈ ਕਿ ਦੁੱਖ ਵੇਲੇ ਅਰਦਾਸ ਕਰੋ, ਸੁੱਖ ਵੇਲੇ ਸ਼ੁਕਰਾਨਾ ਕਰੋ। ਤਰਾਸਦੀ ਹੈ ਕਿ ਦੁੱਖ ਵੇਲੇ ਅਰਦਾਸ ਹਰ ਕੋਈ ਕਰਦਾ ਹੈ, ਸੁੱਖ ਵੇਲੇ ਸ਼ੁਕਰਾਨਾ ਵਿਰਲੇ ਹੀ ਕਰਦੇ ਨੇ। ਸੋ ਜਦੋਂ ਗੁਰੂ ਸਾਹਿਬ ਇੱਥੇ ਲਿਖਦੇ ਆ ਕਿ ਰਾਜ ਜੋਬਨ ਬਿਸਰੰਤ ਹਰ, ਤਾਂ ਇਹ ਅਟੱਲ ਸਚਾਈ ਹੈ, ਮਨੁੱਖ ਦੀ ਵਿਰਤੀ ਇਦਾਂ ਦੀ ਹੀ ਹੈ। ਜਦੋਂ ਕੁਝ ਹਾਸਲ ਕਰ ਲੈਂਦਾ ਤਾਂ ਪ੍ਰਮਾਤਮਾ ਨੂੰ ਭੁਲਾ ਦਿੰਦਾ। ਮਾਇਆ ਮਹਾ ਦੁੱਖ, ਇਹ ਮਾਇਆ ਦਾ ਮੋਹ ਆ ਜਿਹੜਾ, ਇਹ ਵੱਡਾ ਦੁੱਖ ਹੈ, ਬੜੇ ਵੱਡੇ ਦੁੱਖਾਂ ਦਾ ਮੂਲ ਹੈ, ਜੜ ਹੈ। ਇਹੋ ਮਹਾਂਤ ਕਹੈ, ਮਹਾਂਪੁਰਖ ਇਹ ਗੱਲ ਦੱਸਦੇ ਹਨ। ਅੱਜ ਦੇ ਮਨੁੱਖ ਦੇ ਜੀਵਨ ਤੇ ਜੇ ਝਾਤ ਮਾਰੀਏ ਤਾਂ ਉਹਦੇ ਸਾਰੇ ਦੁੱਖਾਂ ਦੀ ਜੜ ਹੀ ਮਾਇਆ ਹੈ। ਜੇ ਉਹਨੂੰ ਚਿੰਤਾ ਹੁੰਦੀ ਹੈ, ਉਹ ਵੀ ਮਾਇਆ ਦੀ ਹੀ ਹੁੰਦੀ ਹੈ। ਜੇ ਕੁਝ ਹਾਸਲ ਕਰਨ ਦੇ ਲਈ ਉਹ ਤਰਲੋ ਮੱਛੀ ਹੁੰਦਾ, ਉਹ ਵੀ ਮਾਇਆ ਹੀ ਹੁੰਦੀ ਹੈ। ਆਸ ਪਿਆਸ ਰਮਨ ਹਰ ਕੀਰਤਨ, ਇਹੋ ਪਦਾਰਥ ਭਾਗਵੰਤ ਲਹੈ। ਪ੍ਰਮਾਤਮਾ ਦੇ ਨਾਮ ਦਾ ਸਿਮਰਨ, ਪ੍ਰਮਾਤਮਾ ਦੀ ਸਿਫਤ ਸਲਾਹ ਦੀ ਆਸ ਕਰਨੀ ਤੇ ਤਾਂਘ ਕਰਨੀ, ਇਹ ਕੀਮਤੀ ਚੀਜ਼ ਕੋਈ ਵਿਰਲਾ ਭਾਗਾਂ ਵਾਲਾ ਮਨੁੱਖ ਹੀ ਪ੍ਰਾਪਤ ਕਰਦਾ ਹੈ। ਸ਼ਰਨ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਨ ਨਾਮ ਤੇਰਾ। ਅੰਤਰ ਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ। ਹੇ ਸ਼ਰਨ ਆਏ ਦੀ ਸਹਾਇਤਾ ਕਰਨ ਜੋਗੇ, ਹੇ ਅਕਥ, ਹੇ ਅਗੋਚਰ, ਹੇ ਅੰਤਰਜਾਮੀ, ਹੇ ਨਾਨਕ ਦੇ ਮਾਲਕ, ਤੇਰਾ ਨਾਮ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾ ਲੈਣ ਵਾਲਾ ਹੈ। ਹੇ ਭਾਈ, ਮੇਰਾ ਮਾਲਕ ਪ੍ਰਭੂ ਸਭ ਥਾਈਂ ਵਿਆਪਕ ਹੈ। ਧਨਾਸਰੀ ਮਹਿਲਾ ਪੰਜਵਾਂ, ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਧਨਾ ਗੁਣ ਗਾਵੋ ਗੋਪਾਲ ਰਾਏ ਰਹਾਉ। ਹੇ ਭਾਈ, ਪ੍ਰਮਾਤਮਾ ਨੂੰ ਸਦਾ ਨਮਸਕਾਰ ਕਰਿਆ ਕਰੋ, ਪ੍ਰਭੂ ਪਾਤਸ਼ਾਹ ਦੇ ਗੁਣ ਸਦਾ ਹੀ ਗਾਉਂਦੇ ਰਹੋ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ।
ਜਿਸ ਮਨੁੱਖ ਨੂੰ ਵੱਡੀ ਕਿਸਮਤ ਦੇ ਨਾਲ ਗੁਰੂ ਮਿਲ ਪੈਂਦਾ ਹੈ, ਗੁਰੂ ਦੇ ਰਾਹੀਂ ਪਰਮਾਤਮਾ ਦੀ ਸੇਵਾ ਭਗਤੀ ਕਰਨ ਦੇ ਨਾਲ ਉਸ ਦੇ ਕਰੋੜਾਂ ਪਾਪ ਮਿਟ ਜਾਂਦੇ ਹਨ। ਚਰਨ ਕਮਲ ਜਾਂ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਜਿਸ ਮਨੁੱਖ ਦਾ ਮਨ ਪਰਮਾਤਮਾ ਦੇ ਸੋਹਣੇ ਚਰਨਾਂ ਦੇ ਪ੍ਰੇਮ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ, ਉਸ ਮਨੁੱਖ ਉੱਤੇ ਚਿੰਤਾ ਦੀ ਅੱਗ ਜ਼ੋਰ ਨਹੀਂ ਪਾ ਸਕਦੀ। ਚਿੰਤਾ ਨੂੰ ਪਿਛਲੇ ਹੀ ਅੰਗ ਦੀ ਗੁਰਬਾਣੀ ਦੇ ਵਿੱਚ ਅਸੀਂ ਬੜੇ ਵਿਸਥਾਰ ਦੇ ਵਿੱਚ ਸਮਝਿਆ ਹੈ। ਉਮੀਦ ਕਰਦੇ ਹਾਂ ਉਹ ਸਿੱਖਿਆ ਜ਼ਰੂਰ ਤੁਹਾਡੇ ਮਨ ਦੇ ਵਿੱਚ ਹਾਲੇ ਵੀ ਹੋਵੇਗੀ, ਜੇ ਨਹੀਂ ਹੈ ਤਾਂ ਇੱਕ ਵਾਰੀ ਦੁਬਾਰਾ ਸੁਣਨ ਦੀ ਕੋਸ਼ਿਸ਼ ਕਰਿਓ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਹੇ ਭਾਈ, ਪ੍ਰੇਮ ਨਾਲ ਨਿਰਭਉ ਪ੍ਰਭੂ ਦਾ ਨਾਮ ਜਪਿਆ ਕਰੋ। ਗੁਰੂ ਦੀ ਸੰਗਤ ਵਿੱਚ ਨਾਮ ਜਪਣ ਦੀ ਬਰਕਤ ਨਾਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਹੇ ਭਾਈ, ਸਿਮਰਨ ਦੇ ਸਦਕਾ ਪਰਾਏ ਧਨ ਆਦਿਕ ਦੇ ਵੱਲ ਵੇਖਣ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਐਬ, ਪਾਪ, ਮੰਦਾ ਕਰਮ ਸਿਮਰਨ ਕਰਨ ਵਾਲੇ ਭਗਤ ਦੇ ਪਾਸੋਂ ਨਹੀਂ ਹੁੰਦਾ। ਭਿਆਨਕ ਜਮ ਵੀ ਉਹਦੇ ਨੇੜੇ ਨਹੀਂ ਢੁਕਦਾ, ਮੌਤ ਦਾ ਡਰ ਉਹਨੂੰ ਨਹੀਂ ਰਹਿ ਜਾਂਦਾ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸ਼ਰਣਾਈ। ਹੇ ਭਾਈ, ਜਿਹੜੇ ਮਨੁੱਖ ਪ੍ਰਭੂ ਦੇ ਗੁਣ ਗਾਉਂਦੇ ਹਨ, ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਪ੍ਰਭੂ ਨੇ ਆਪ ਬੁਝਾ ਦਿੱਤੀ ਹੈ। ਹੇ ਨਾਨਕ, ਪ੍ਰਭੂ ਦੀ ਸ਼ਰਨ ਪੈ ਕੇ ਅਨੇਕਾਂ ਹੀ ਜੀਵ ਤ੍ਰਿਸ਼ਨਾ ਦੀ ਅੱਗ ਵਿੱਚੋਂ ਬਚ ਨਿਕਲਦੇ ਹਨ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 683ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਪਰਮਾਤਮਾ ਦੇ ਸੇਵਕਾਂ ਦੀ ਨਿੰਦਿਆ ਕਰਨ ਵਾਲੇ ਕਿਵੇਂ ਅਸਫਲ ਹੁੰਦੇ ਹੈ, ਆਪਣੇ ਸੇਵਕਾਂ ਦੇ ਆਤਮਿਕ ਜੀਵਨ ਦਾ ਉਹ ਪਰਮਾਤਮਾ ਕਿਵੇਂ ਖਾਸ ਤੌਰ ਤੇ ਖਿਆਲ ਰੱਖਦਾ ਹੈ, ਇਹ ਅਸੀਂ ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਵਿਸਥਾਰ ਦੇ ਵਿੱਚ ਜਾਣਿਆ। ਪਰਮਾਤਮਾ ਕਿਸ ਚੀਜ਼ ਨੂੰ ਪਿਆਰ ਕਰਦਾ ਹੈ, ਕਿਸ ਚੀਜ਼ ਦੇ ਨਾਲ ਉਹ ਪ੍ਰਸੰਨ ਹੁੰਦਾ ਹੈ ਤੇ ਕਿਹੜੀਆਂ ਚੀਜ਼ਾਂ ਦੇ ਨਾਲ ਉਹ ਪ੍ਰਸੰਨ ਨਹੀਂ ਹੁੰਦਾ ਜਾਂ ਉਹਨੂੰ ਕੋਈ ਫਰਕ ਨਹੀਂ ਪੈਂਦਾ, ਇਹ ਵੀ ਅਸੀਂ ਜਾਣਿਆ। ਤੇ ਮਨੁੱਖ ਦੀ ਨਾ ਸ਼ੁਕਰੀ ਬਿਰਤੀ ਬਾਰੇ ਵੀ ਜਾਣਿਆ। ਕਿੰਜ ਜਦੋਂ ਇਹਦੇ ਕੋਲੇ ਕੁਝ ਨਹੀਂ ਹੁੰਦਾ ਉਦੋਂ ਇਹਨੂੰ ਪਰਮਾਤਮਾ ਚੇਤੇ ਹੁੰਦਾ ਤੇ ਜਦੋਂ ਕੁਝ ਹਾਸਲ ਹੋ ਜਾਵੇ ਤੇ ਇਹ ਪਰਮਾਤਮਾ ਨੂੰ ਭੁਲਾ ਦਿੰਦਾ। ਉਮੀਦ ਕਰਦੇ ਹਾਂ ਇਹ ਸਾਰੀਆਂ ਹੀ ਸਿੱਖਿਆਵਾਂ ਤੁਹਾਨੂੰ ਜ਼ਰੂਰ ਸਮਝ ਦੇ ਵਿੱਚ ਆਈਆਂ ਹੋਵਣਗੀਆਂ। ਇੱਥੇ ਹੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।